Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਨਾਲ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਜਿਹੜਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾਂ ਫਿਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਹੈ ਉੱਥੇ, ਜਾਂ ਫਿਰ ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਤੁਸੀਂ ਮੈਨੂੰ ਮੈਸੇਜ ਸੈਂਡ ਕਰ ਸਕਦੇ ਹੋ। ਇਸ ਤੋਂ ਇਲਾਵਾ ਬੈਚ ਕੋਰਸ ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ, ਐਗਜ਼ਾਮ ਤੋਂ ਬਾਅਦ ਜ਼ਰੂਰ ਅਨਾਉਂਸ ਕਰਾਂਗੀ ਬੈਚ ਕੋਰਸਿਸ ਦਾ। ਸੋ ਜਿਨ੍ਹਾਂ ਜਿਨ੍ਹਾਂ ਨੇ ਉਦੋਂ ਕੋਰਸਿਸ ਜੁਆਇਨ ਕਰਨੇ ਹੋਣਗੇ ਤੇ ਨਾਲ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਦਾਂਗੀ ਕਿਸ ਤਰੀਕੇ ਨਾਲ ਤੁਸੀਂ ਜੁਆਇਨ ਕਰਨਾ ਹੈ, ਉਦੋਂ ਕਰ ਸਕਦੇ ਹੋ। ਸੋ ਟੌਪਿਕ ਜਿਹੜਾ ਸਾਡੇ ਚੱਲਦੇ ਪਏ ਸੀ ਲਿਪੀ ਵਾਲੇ ਨਾਲ, ਅੱਜ ਤੇ ਅਨੁਵਾਦ ਜਿਹੜੇ ਹੈਗੇ ਨੇ ਉਸ ਦੇ ਵਿੱਚ ਐਡ ਕਰਾਂਗੇ। ਅਨੁਵਾਦ ਵਾਲਾ ਇੱਕ ਆਲਰੇਡੀ ਵੀਡੀਓ ਅਪਲੋਡ ਕੀਤੀ ਹੋਈ ਹੈ, ਜਿਨ੍ਹਾਂ ਨੇ ਨਹੀਂ ਦੇਖੀ ਜਾ ਕੇ ਦੇਖ ਸਕਦੇ ਹੋ। ਅੱਜ ਨੈਕਸਟ ਵੀਡੀਓ ਹੈ ਜਿਸ ਦੇ ਵਿੱਚ ਅੱਜ ਅਸੀਂ ਅਨੁਵਾਦ, ਇਸ ਤੋਂ ਇਲਾਵਾ ਇਸ ਦਾ ਸਿਧਾਂਤ, ਲਿਪੀਕਰਨ, ਨਾਲ ਦੇ ਨਾਲ ਕੁਝ ਹੋਰ ਇੱਕ ਦੋ ਐਕਸਟਰਾ ਟੌਪਿਕ ਹੈ ਜਿਹੜੇ ਅੱਜ ਅਸੀਂ ਇਸ ਦੇ ਬਾਰੇ ਜਿਹੜੇ ਹੈਗੇ ਵਾ ਪੜਾਂਗੇ, ਠੀਕ ਹੈ। ਸੋ ਸਭ ਤੋਂ ਪਹਿਲਾਂ ਅਸੀਂ ਅਨੁਵਾਦ ਦੇ ਜਿਹੜੇ ਸਿਧਾਂਤ ਹੈ ਉਹਨਾਂ ਦੇ ਬਾਰੇ ਪੜਾਂਗੇ। ਅਨੁਵਾਦ ਦੇ ਜਿਹੜੇ ਸਿਧਾਂਤ ਦੇ ਵਿੱਚ ਇੱਕ ਨਿਚੋੜ ਜਿਹੜਾ ਨਿਕਲ ਕੇ ਸਾਹਮਣੇ ਆਇਆ, ਜਿਸ ਮੈਂ ਉਹ ਹੀ ਇਹਦੇ ਵਿੱਚ ਐਡ ਕੀਤਾ ਹੈ। ਇਸ ਦੇ ਵਿੱਚ ਇਹ ਚੀਜ਼ ਦੱਸੀ ਹੋਈ ਹੈ ਉਹਨਾਂ ਨੇ ਕਿ ਅਨੁਵਾਦ ਜਿਹੜਾ ਹੈ ਇਹ ਕਿੱਥੇ ਕਿੱਥੇ ਸੰਭਵ ਨਹੀਂ ਹੈਗਾ। ਬਹੁਤ ਸਾਰੀਆਂ ਜਗ੍ਹਾ ਇਹੋ ਜਿਹੀਆਂ ਨੇ ਜਿਸ ਦੇ ਵਿੱਚ ਜਿਨ੍ਹਾਂ ਚੀਜ਼ਾਂ ਦਾ ਅਨੁਵਾਦ ਕਰਨਾ ਜਿਹੜਾ ਇੱਕ ਔਖਾ ਹੈ। ਔਖਾ ਕਿਉਂ ਹੈ? ਕਿਉਂਕਿ ਕਈ ਚੀਜ਼ਾਂ ਕਈ ਹੋਰ ਸੱਭਿਆਚਾਰ ਦੇ ਵਿੱਚ ਅਲੱਗ ਹੁੰਦੀਆਂ ਨੇ ਅਤੇ ਸਾਡੇ ਸੱਭਿਆਚਾਰ ਦੇ ਵਿੱਚ ਇਹ ਅਲੱਗ ਹੁੰਦੀਆਂ ਨੇ। ਡਾਇਰੈਕਟ ਅਗਰ ਤੁਸੀਂ ਅਨੁਵਾਦ ਦਾ ਇੱਕ ਰਿਲੇਸ਼ਨ ਜੋੜਿਆ ਜਾਵੇ ਨਾ, ਤਾਂ ਸੱਭਿਆਚਾਰ ਦੇ ਨਾਲ ਜੋੜਿਆ ਜਾਂਦਾ ਹੈ, ਕਿਉਂਕਿ ਜਦੋਂ ਅਸੀਂ ਅਨੁਵਾਦ ਕਰਦੇ ਹਾਂ ਇੱਕ ਭਾਸ਼ਾ ਤੋਂ ਦੂਜੀ ਦੇ ਵਿੱਚ, ਸਾਨੂੰ ਉਹਨਾਂ ਦੇ ਸੱਭਿਆਚਾਰ ਦੇ ਜੋ ਚੀਜ਼ਾਂ ਹੈ, ਜੋ ਕਦਰਾਂ ਕੀਮਤਾਂ, ਜੋ ਕੁਛ ਵੀ ਹੈ, ਉਹਨਾਂ ਨੂੰ ਸਾਨੂੰ ਸਭ ਤੋਂ ਪਹਿਲਾਂ ਮੇਨ ਰੱਖਣਾ ਪੈਂਦਾ ਹੈ। ਉਹਨਾਂ ਨੂੰ ਰੱਖ ਕੇ, ਆਧਾਰ ਬਣਾ ਕੇ ਹੀ ਅਸੀਂ ਜਿਹੜਾ ਹੈਗਾ ਵਾ ਅੱਗੋਂ ਇਸ ਦੇ ਬਾਰੇ ਜਿਹੜਾ ਅਨੁਵਾਦ ਹੈ ਉਹ ਕਰ ਸਕਦੇ ਹਾਂ। ਸੋ ਇਸ ਦੇ ਵਿੱਚ ਅਨੁਵਾਦ ਦੇ ਸਿਧਾਂਤ ਵਿੱਚ ਜਿੰਨਾਂ ਚੀਜ਼ਾਂ ਦੇ ਬਾਰੇ ਗੱਲ ਕੀਤੀ ਗਈ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਧਾਰਮਿਕ ਚਿੰਨ੍ਹ ਹੁੰਦੇ ਨੇ, ਇਹਨਾਂ ਦਾ ਜਿਹੜਾ ਅਨੁਵਾਦ ਹੈ ਉਹ ਕਿਸੇ ਵੀ ਹੱਦ ਤੱਕ ਜਿਹੜਾ ਸੰਭਵ ਨਹੀਂ ਹੈ, ਕਿਉਂਕਿ ਕਈ ਭਾਸ਼ਾਵਾਂ ਦਾ ਜਿਹੜੇ ਚਿੰਨ੍ਹ ਹੁੰਦੇ ਨੇ ਉਹ ਅਲੱਗ ਤਰੀਕੇ ਹੁੰਦੇ ਨੇ। ਉਹਨਾਂ ਨੂੰ ਅਗਰ ਇਸ ਦੇ ਵਿੱਚ ਅਸੀਂ ਕਨਵਰਟ ਕਰੀਏ ਤਾਂ ਸਾਡੀ ਭਾਸ਼ਾ ਦੇ ਵਿੱਚ ਉਹਨਾਂ ਦੇ ਮਤਲਬ ਅਲੱਗ ਨਿਕਲਣਗੇ। ਸੋ ਉੱਥੇ ਜਿਹੜਾ ਹੈਗਾ ਵਾ ਕੁਛ ਮਿਸਕਮਿਊਨੀਕੇਸ਼ਨ ਹੋ ਜਾਏਗਾ। ਇਸ ਤੋਂ ਇਲਾਵਾ ਅਗਰ ਰਸਮਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਹਰ ਇੱਕ ਸੱਭਿਆਚਾਰ, ਹਰ ਇੱਕ ਕਲਚਰ ਦੀਆਂ ਆਪਣੀਆਂ ਅਲੱਗ ਰਸਮਾਂ ਨੇ ਜਿਨ੍ਹਾਂ ਦਾ ਅਸੀਂ ਅਨੁਵਾਦ ਨਹੀਂ ਕਰ ਸਕਦੇ। ਅਤੇ ਜਿਹੜੀਆਂ ਹੁਣ ਦੇਖੋ ਰਸਮਾਂ ਸਾਡੇ ਜਿਵੇਂ ਹੁਣ ਵਿਆਹ ਦੀਆਂ ਰਸਮਾਂ ਅਲੱਗ ਹੈ ਅਤੇ ਦੂਸਰੇ ਜਿਹੜੇ ਕਲਚਰ ਹੈ ਉਹਨਾਂ ਦੀਆਂ ਵਿਆਹ ਦੀਆਂ ਰਸਮਾਂ ਅਲੱਗ ਹੈ। ਜਿਵੇਂ ਸਾਡੇ ਇੱਥੇ ਲਾਲ ਚੂੜਾ ਪਹਿਨਦੇ ਨੇ, ਉੱਥੇ ਵਾਈਟ ਕਲਰ ਦਾ ਪਹਿਨਦੇ ਨੇ। ਅਤੇ ਇਹ ਚੀਜ਼ ਜਿਹੜੀ ਹੈਗੀ ਆ, ਇਹ ਰਸਮਾਂ ਸਾਡੇ ਗਿਣੀਆਂ ਜਾਂਦੀਆਂ ਨੇ। ਸੋ ਇਹਨਾਂ ਦਾ ਅਨੁਵਾਦ ਜਿਹੜਾ ਹੈ ਉਹ ਅਸੀਂ ਨਹੀਂ ਕਰ ਸਕਦੇ। ਸੱਭਿਆਚਾਰ ਜਿਹੜੇ ਪਹਿਰਾਵੇ ਹੈਗੇ ਨੇ, ਹਰ ਇੱਕ ਦੇ ਆਪਣੇ ਅਲੱਗ ਅਲੱਗ ਪਹਿਰਾਵੇ ਨੇ ਅਤੇ ਜੇਕਰ ਅਸੀਂ ਸਿਰਫ ਉਹਨਾਂ ਪਹਿਰਾਵਿਆਂ ਬਾਰੇ ਜਾਣਦੇ, ਜਿਵੇਂ ਕਿਸੇ ਨੇ ਪੈਂਟ ਕੋਟ ਪਾਇਆ ਹੁੰਦਾ ਵਾ, ਸਾਡੇ ਵੈਸਟਰਨ ਨਹੀਂ ਚੱਲਦਾ, ਸੂਟ ਸਲਵਾਰ ਚੱਲਦੀ ਹੈ, ਅਸੀਂ ਇੱਥੋਂ ਤੱਕ ਸੀਮਿਤ ਹੈ। ਬਟ ਜਿਹੜੇ ਹੁਣ ਤੁਸੀਂ ਅਗਰ ਦੇਖਿਆ ਫਿਨਲੈਂਡ, ਗਰੀਨਲੈਂਡ, ਆਸਟਰੀਆ, ਇੱਧਰ ਵਾਲੀ ਸਾਈਡ ਜਾਓ ਨਾ, ਇਹਨਾਂ ਦੇ ਵਿਲੇਜਿਸ ਦੇ ਵਿੱਚ, ਤਾਂ ਉਹਨਾਂ ਦੇ ਉੱਥੇ ਜਿਹੜਾ ਕਲਚਰ ਹੈ ਉਸ ਅਕੋਰਡਿੰਗ ਜਿਵੇਂ ਸਕਾਫ ਉਹ ਸਿਰ ਦੇ ਉੱਤੇ ਹਮੇਸ਼ਾ ਰੱਖਦੇ ਨੇ, ਸਕਰਟ ਹੁੰਦਾ ਨੇ, ਨਾਲ ਜੈਕਟ ਹੁੰਦੀ ਹੈ। ਸੋ ਇਹ ਉਹਨਾਂ ਦੇ ਪਹਿਰਾਵੇ ਨੇ ਜਿਨ੍ਹਾਂ ਦਾ ਅਨੁਵਾਦ ਇੱਧਰ ਤਰੀਕੇ ਦੇ ਨਾਲ ਕਰਨਾ ਇਹ ਵੀ ਸੰਭਵ ਨਹੀਂ ਹੈਗਾ। ਧਾਰਮਿਕ ਰਸਮਾਂ ਜਿਹੜੀਆਂ ਓਬਵੀਅਸਲੀ ਸਾਡੇ ਕਲਚਰ ਦੀਆਂ ਅਲੱਗ ਰਸਮਾਂ ਨੇ ਸਾ ਧਾਰਮਿਕ, ਅਤੇ ਅਗਲੇ ਦਾ ਧਰਮ ਹੀ ਜੇਕਰ ਅਲੱਗ ਹੈ ਤਾਂ ਉਹਨਾਂ ਦੀਆਂ ਜਿਹੜੀਆਂ ਰਸਮਾਂ ਹੈ ਉਹ ਤਾਂ ਅਲੱਗ ਹੋਣਗੀਆਂ ਹੀ ਹੋਣਗੀਆਂ। ਇਸ ਤੋਂ ਇਲਾਵਾ ਜਿਹੜੇ ਵਿਸ਼ਵਾਸ ਹੈ, ਅਸੀਂ ਕਈ ਤਰੀਕੇ ਦੇ ਵਿਸ਼ਵਾਸ ਜਿਹੜੇ ਮੰਨਦੇ ਹਾਂ। ਜਿਵੇਂ ਸਾਡੇ ਇੱਥੇ ਤੇਰ੍ਹਾਂ ਜਿਹੜਾ ਹੈਗਾ ਵਾ, ਤੇਰ੍ਹਾਂ ਤਰੀਕ, ਉਸਦਾ ਕੋਈ ਵੀ ਮੇਨ ਇੰਨਾ ਨਹੀਂ ਦਿੱਤਾ ਜਾਂਦਾ ਮਹੱਤਵ, ਬਟ ਅਗਰ ਤੁਸੀਂ ਵੈਸਟਰਨ ਸਾਈਡ ਚੱਲ ਜਾਓ ਤਾਂ ਥਰਟੀਨ ਜਿਹੜੀ ਤਰੀਕ ਆਉਂਦੀ ਹੈ ਉਹ ਸਭ ਤੋਂ ਬੁਰੀ ਮੰਨੀ ਜਾਂਦੀ ਹੈ, ਅਗਰ ਖਾਸ ਕਰਕੇ ਉਹ ਫਰਾਈਡੇ ਨੂੰ ਪੈਂਦੀ। ਅਤੇ ਇਸ ਕਰਕੇ ਕਹਿੰਦੇ ਆ ਕਿ ਉਹ ਚੀਜ਼ ਉੱਥੇ ਕੁਛ ਵੀ ਕੰਮ ਨਹੀਂ ਹੁੰਦਾ ਉਸ ਦਿਨ ਅਤੇ ਉਹਨੂੰ ਇੱਕ ਬੁਰਾ ਮੰਨਿਆ ਜਾਂਦਾ ਹੈ, ਅਤੇ ਸਾਡੇ ਇੱਧਰ ਇਹ ਚੀਜ਼ ਨਹੀਂ ਹੈਗੀ। ਸੋ ਇਹ ਚੀਜ਼ ਕਹਿ ਸਕਦੇ ਹੋ ਤੁਸੀਂ ਵਿਸ਼ਵਾਸ ਹੈ, ਜਿਵੇਂ ਹੁਣ ਛਿੱਕ ਮਾਰਦੇ ਹਾਂ ਕਿ ਬਾਹਰ ਨਹੀਂ ਜਾਣਾ ਚਾਹੀਦਾ ਉਸੇ ਟਾਈਮ, ਰੁਕ ਕੇ ਜਾਓ, ਇਹ ਚੀਜ਼ ਉੱਧਰ ਨਹੀਂ ਮੰਨਦੇ ਗੇ। ਸੋ ਇਸ ਤਰੀਕੇ ਨਾਲ ਵਿਸ਼ਵਾਸ ਵੀ ਜਿਹੜੇ ਹੈ ਸਾਡੇ ਇੱਥੇ ਅਲੱਗ ਹੈ, ਉੱਧਰ ਅਲੱਗ ਹੈ, ਜਿਹੜੇ ਕਿ ਅਨੁਵਾਦ ਨਹੀਂ ਕੀਤੇ ਜਾ ਸਕਦੇ। ਇਸ ਤੋਂ ਇਲਾਵਾ ਇਹ ਛੋਟਾ ਜਿਹਾ ਟੋਪਿਕ ਹੈਗਾ, ਇਸ ਤੋਂ ਬਾਅਦ ਅਨੁਵਾਦ ਵਾਲਾ ਟੋਪਿਕ ਖਤਮ ਹੋ ਜਾਏਗਾ। ਹੁਣ ਅੱਗੇ ਆਉਂਦੇ ਹੈਗਾ ਵਾ ਕਿ ਅਨੁਵਾਦ ਦੀਆਂ ਜਿਹੜੀਆਂ ਸੀਮਾਵਾਂ ਤਾਂ ਸਾਡੇ ਕੋਲ ਅਸੀਂ ਦੇਖ ਲਈਆਂ ਨੇ ਕਿ ਕਿੰਨਾ ਕਿੰਨਾ ਦਾ ਅਸੀਂ ਅਨੁਵਾਦ ਕਰ ਸਕਦੇ ਹਾਂ, ਕਿੰਨਾ ਦਾ ਨਹੀਂ ਕਰ ਸਕਦੇ। ਸੋ ਇਸ ਦਾ ਮੇਨ ਜਿਹੜਾ ਸੰਬੰਧ ਹੁੰਦਾ ਹੈ ਉਹ ਸੱਭਿਆਚਾਰਕ ਪਾਠ ਦੇ ਨਾਲ ਹੀ ਹੁੰਦਾ ਹੈ। ਅਨੁਵਾਦ ਦੇ ਵਿੱਚ ਜਿਹੜੇ ਅਨੁਵਾਦਕ ਹੈ, ਜਿਹੜਾ ਅਨੁਵਾਦ ਕਰਨ ਵਾਲਾ ਹੈ, ਉਸ ਦੀ ਯੋਗਤਾ ਵੀ ਮੇਨ ਹੁੰਦੀ ਹੈ ਕਿ ਉਹ ਇੱਕ ਯੋਗ ਹੈ ਅਨੁਵਾਦ ਕਰਨ ਦੇ। ਐਵੇਂ ਨਹੀਂ ਹੈ ਕੋਈ ਵੀ ਅਨੁਵਾਦਕ ਚੁੱਕ ਕੇ ਉਹਨੂੰ ਕਰਨਾ ਸ਼ੁਰੂ ਕਰ ਦੇਗਾ। ਉਸਨੂੰ ਪਤਾ ਹੋਣਾ ਚਾਹੀਦਾ ਹੈ ਕਿ ਦੂਜੇ ਕਲਚਰ ਦੇ ਵਿੱਚ ਕੀ ਕੀ ਚੀਜ਼ਾਂ ਚੱਲਦੀਆਂ ਪਈਆਂ ਨੇ ਜਿਸ ਨੂੰ ਮੈਂ ਅਨੁਵਾਦ ਨਹੀਂ ਕਰ ਸਕਦਾ। ਪਰ ਕਹਿੰਦੇ ਸਮੇਂ ਸਮੇਂ ਅਨੁਵਾਦਕਾਂ ਦੀ ਜਿਵੇਂ ਪਹੁੰਚ ਹੁੰਦੀ ਹੈ, ਪਹੁੰਚ ਦ੍ਰਿਸ਼ਟੀ ਇਹ ਵੀ ਬਦਲਦੀ ਰਹਿੰਦੀ ਹੈ। ਹੁਣ ਪਹਿਲਾਂ ਅਨੁਵਾਦ ਹੋਰ ਤਰੀਕੇ ਦਾ ਮਿਲਦੇ ਸੀ ਸਾਨੂੰ, ਅਨੁਵਾਦਕ ਜਿਹੜੇ ਸੀ ਉਹਨਾਂ ਦੀ ਯੋਗਤਾ ਵੀ ਉਸੇ ਤਰੀਕੇ ਦੇ ਨਾਲ ਸੀ। ਹੁਣ ਮੋਡਰਨ ਵੇ ਹੋ ਚੁੱਕਾ ਹੈ, ਥੋੜ੍ਹਾ ਜਿਹਾ ਵਰਡਸ ਚੇਂਜ ਹੋ ਚੁੱਕੇ ਨੇ, ਉਸ ਦੇ ਨਾਲ ਅਨੁਵਾਦਕ ਜਿਹੜਾ ਉਸਨੂੰ ਆਪਣੀ ਯੋਗਤਾ ਵੀ ਬਦਲਣੀ ਪਈ ਹੈ। ਸੋ ਇਸ ਤਰੀਕੇ ਨਾਲ ਕਿ ਅਨੁਵਾਦ ਦੇ ਨਾਲ ਨਾਲ ਜਿਹੜੇ ਅਨੁਵਾਦਕ ਹੁੰਦੇ ਨੇ ਉਹਨਾਂ ਦੀ ਪਹੁੰਚ ਅਤੇ ਪਹੁੰਚ ਦ੍ਰਿਸ਼ਟੀ, ਮਤਲਬ ਕਿੱਥੋਂ ਤੱਕ ਜਾ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਅਨੁਵਾਦ ਕਰਨਾ ਹੈ, ਇਹ ਵੀ ਚੀਜ਼ ਜਿਹੜੀ ਹੈ ਹੁਣ ਕੀ ਹੈ ਇੱਕ ਤਰੀਕੇ ਦੇ ਨਾਲ ਚੇਂਜ ਹੋ ਚੁੱਕੀ ਹੈ। ਇਸ ਲਈ ਕਿਸੇ ਇੱਕ ਪਾਠ ਦੇ ਇੱਕ ਤੋਂ ਵਧੇਰੇ ਅਨੁਵਾਦ ਦੀ ਵੀ ਲੋੜ ਪੈਂਦੀ ਹੈ। ਹੁਣ ਪਹਿਲੋਂ ਜਿਹੜਾ ਅਨੁਵਾਦ ਹੋ ਚੁੱਕਾ ਹੈ।
ਉਹਨਾਂ ਨੇ ਤਾਂ ਚਲੋ ਕਰ ਦਿੱਤਾ, ਅਗਰ ਉਸਨੂੰ ਚੁੱਕ ਕੇ ਮੈਂ ਅੱਜ ਦੇ ਤਰੀਕੇ ਦੇ ਨਾਲ ਫਿਰ ਤੋਂ ਅਨੁਵਾਦ ਕਰਾਂ ਤਾਂ ਉਹ ਥੋੜ੍ਹਾ ਅਲੱਗ ਕਿਸਮ ਦਾ ਆਏਗਾ। ਸੋ ਇਸ ਤਰੀਕੇ ਦੇ ਨਾਲ ਪਹੁੰਚ ਜਿਹੜੀ ਹੈ ਉਹ ਕੀ ਹੈਗੀ ਹੈ, ਨਾਲ ਦੇ ਨਾਲ ਚੇਂਜ ਹੋ ਰਹੀ ਹੈ। ਅੱਗੇ ਹੈਗਾ ਵਾ ਸਾਡੇ ਕੋਲ ਅਨੁਵਾਦ ਤੇ ਵਿਆਖਿਆ ਆ ਜਾਂਦੀ ਹੈਗੀ ਹੈ। ਵਿਆਖਿਆ ਹੁਣ ਇਸ ਦੇ ਵਿੱਚ ਕੀ ਹੈਗੀ ਹੈ, ਇੱਕ ਤਰੀਕੇ ਦੇ ਨਾਲ ਆ ਜਾਂਦਾ ਹੈਗਾ ਵਾ ਟਰਾਂਸਕ੍ਰਿਪਸ਼ਨ, ਜਾਂ ਇਸ ਚੀਜ਼ ਨੂੰ ਅਸੀਂ ਇਸ ਦੇ ਵਿੱਚ ਅਗਰ ਲੈ ਲਿਆ ਜਾਂਦਾ ਹੈਗਾ ਵਾ, ਕਹਿੰਦੇ ਕਿ ਅਨੁਵਾਦ ਇਸ ਪ੍ਰਕਾਰ ਕੀਤਾ ਜਾਵੇ ਕਿ ਇਸ ਵਿੱਚ ਵਿਆਖਿਆ ਵੀ ਹੋਵੇ। ਕਈ ਵਾਰੀ ਕੀ ਹੁੰਦਾ ਹੈ ਕਿ ਡਾਇਰੈਕਟ ਜਿਵੇਂ ਕਵਿਤਾ ਟੂ ਕਵਿਤਾ ਅਨੁਵਾਦ ਕਰ ਦਿੱਤਾ ਜਾਂਦਾ ਹੈਗਾ ਵਾ, ਠੀਕ ਹੈ, ਤਾਂ ਬਟ ਕਈ ਵਾਰੀ ਕੀ ਹੁੰਦਾ, ਮੰਗ ਇੱਥੇ ਇਹ ਆ ਜਾਂਦੀ ਹੈ ਕਿ ਉਸ ਅਨੁਵਾਦ ਦੇ ਵਿੱਚ ਥੋੜ੍ਹੀ ਵਿਆਖਿਆ ਵੀ ਆ ਜਾਵੇ। ਸੋ ਇਸ ਤਰੀਕੇ ਦੇ ਨਾਲ ਕੀ ਹੁੰਦਾ ਹੈ ਕਿ ਕਈ ਤਰੀਕੇ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈਗੀ ਹੈ ਕਿ ਜਸਟ ਅਨੁਵਾਦ ਹੀ ਅਨੁਵਾਦ ਦੇ ਵਿੱਚ ਨਾ ਹੋਵੇ, ਮੀਨਸ ਇੱਕ ਭਾਸ਼ਾ ਤੋਂ ਦੂਜੀ ਦੇ ਵਿੱਚ, ਸਗੋਂ ਉਸਦੀ ਵਿਆਖਿਆ ਵੀ ਕੀਤੀ ਜਾਵੇ। ਫੋਰ ਐਗਜ਼ਾਮਪਲ, ਜਿਵੇਂ ਸਾਡੀਆਂ ਭਾਸ਼ਾਵਾਂ ਦੇ ਵਿੱਚ ਇੱਕ ਸ਼ਬਦ ਟੀਕਾ ਅਤੇ ਦੂਜਾ ਭਾਸ਼ਯ ਹੈਗਾ। ਯਾਦ ਇਹ ਧਿਆਨ ਦੇ ਨਾਲ ਗੱਲ ਸਮਝਿਓ ਇਹ ਚੀਜ਼ ਜਿਹੜੀ ਹੈ ਕਿ ਸਾਡੀਆਂ ਭਾਸ਼ਾਵਾਂ ਦੇ ਇੱਕ ਜਿਹੜਾ ਸ਼ਬਦ ਹੈ ਉਹ ਟੀਕਾ ਹੋ ਗਿਆ ਅਤੇ ਦੂਜਾ ਭਾਸ਼ਯ ਹੋ ਗਿਆ। ਕਿਸੇ ਕਵਿਤਾ ਦਾ ਸਰਲ ਅਰਥ ਜਿਹੜਾ ਹੋਏਗਾ ਉਹ ਟੀਕਾ ਹੈ, ਠੀਕ ਹੈ। ਕਵਿਤਾ ਹੈ, ਉਸਦਾ ਇੱਕ ਅਰਥ ਕੀਤਾ ਗਿਆ, ਉਹ ਕੀ ਆ ਗਿਆ? ਟੀਕਾ ਹੈਗਾ ਵਾ। ਜੇ ਨਾਲ ਇਸ ਦੀ ਵਿਆਖਿਆ ਵੀ ਕਰ ਦਿੱਤੀ ਜਾਵੇ ਤਾਂ ਉਹ ਭਾਸ਼ਯ ਹੋਵੇਗਾ। ਮੀਨਸ ਅਗਰ ਕਿਹਾ ਜਾਵੇ ਕਿ ਕਵਿਤਾ ਦਾ ਜੇਕਰ ਸਰਲ ਅਰਥ ਕੀਤਾ ਜਾਵੇ, ਹੁਣ ਇੱਕ ਕਵਿਤਾ ਅਸੀਂ ਅਨੁਵਾਦ ਕੀਤੀ ਹੈ, ਜੇਕਰ ਜੇਕਰ ਅਸੀਂ ਉੱਥੇ ਉਸਨੂੰ ਇੱਕ ਸਰਲ ਤਰੀਕੇ ਦੇ ਨਾਲ ਉਸਦੇ ਇੱਕ ਅਰਥ ਦੱਸ ਦਿੱਤੇ ਜਾਵੇ ਸੌਖੇ ਤਰੀਕੇ ਦੇ ਨਾਲ, ਉਹ ਇੱਕ ਤਰੀਕੇ ਦਾ ਟੀਕਾ ਹੋ ਗਿਆ। ਬਟ ਜੇਕਰ ਅਸੀਂ ਉਸੇ ਨੂੰ ਹੀ ਇੱਕ ਵਿਆਖਿਆ ਦੇ ਤੌਰ ਦੇ ਉੱਤੇ ਲੈ ਲਿੱਤੇ ਜਾਵੇ, ਉਸ ਕਵਿਤਾ ਨੂੰ ਉੱਥੇ ਵਿਆਖਿਆ ਕਰ ਦਿੱਤੀ ਜਾਵੇ, ਤਾਂ ਉਹ ਕੀ ਹੋ ਜਾਏਗਾ? ਇੱਥੇ ਭਾਸ਼ਯ ਹੋ ਜਾਏਗਾ। ਹੁਣ ਇਸ ਤਰੀਕੇ ਨਾਲ ਅਲਾ ਅਨੁਵਾਦ ਜਿਹੜੇ ਹੈਗੇ ਨੇ ਉਹ ਅਲੱਗ-ਅਲੱਗ ਪ੍ਰਕਾਰਜ ਵੀ ਇੱਥੇ ਕਰਦੇ ਨੇ, ਜਿਵੇਂ ਇੱਕ ਭਾਸ਼ਾ ਤੋਂ ਦੂਜੀ ਭਾਸ਼ਾ ਦੇ ਵਿੱਚ ਸੰਚਾਰ ਹੁੰਦਾ ਹੈ। ਅਨੁਵਾਦ ਦਾ ਮੀਨਸ ਪ੍ਰਕਾਰਜ ਕੀ ਹੁੰਦਾ ਹੈ ਕਿ ਪ ਇੱਕ ਤਰੀਕੇ ਦਾ ਸੰਚਾਰ ਹੋਵੇ ਕਿ ਜੋ ਚੀਜ਼ ਇੱਕ ਭਾਸ਼ਾ ਦੀ ਦੂਜੀ ਭਾਸ਼ਾ ਤੱਕ ਪਹੁੰਚੇ, ਲੋਕ ਵੀ ਉਸਨੂੰ ਸਮਝ ਸਕੇ, ਸੰਚਾਰ ਹੋਵੇ, ਗੱਲਾਂ ਦਾ ਹੋਵੇ ਚਾਹੇ ਸ਼ਬਦਾਂ ਦਾ ਹੋਵੇ। ਇਸੇ ਤਰੀਕੇ ਦੇ ਨਾਲ ਇੱਕ ਭਾਸ਼ਾ ਦੇ ਅਰਥਾਂ ਨੂੰ ਦੂਜੀ ਭਾਸ਼ਾ ਦੇ ਵਿੱਚ ਕੀ ਹੁੰਦਾ ਹੈ? ਪਲਟਾਉਣਾ ਹੁੰਦਾ। ਅਨੁਵਾਦ ਦਾ ਕੰਮ ਕੀ ਹੈ ਕਿ ਇੱਕ ਭਾਸ਼ਾ ਦੇ ਜਿਹੜੇ ਵਰਡ ਹੈ, ਅਰਥ ਹੈ, ਉਹਨੂੰ ਅਸੀਂ ਦੂਜੀ ਦੇ ਵਿੱਚ ਕਨਵਰਟ ਕਰਦੇ। ਕਈ ਵਾਰ ਕੀ ਹੁੰਦੇ ਨੇ, ਸਾਨੂੰ ਸੇਮ ਟੂ ਸੇਮ ਨਹੀਂ ਮਿਲਦਾ, ਅਸੀਂ ਉਸੇ ਤਰੀਕੇ ਦੇ ਵਰਡ ਯੂਜ਼ ਕਰ ਲੈਂਦੇ ਹਾਂ, ਬਟ ਕਈ ਵਾਰ ਕੀ ਹੁੰਦਾ ਕਿ ਉਹੋ ਜਿਹਾ ਇੱਕ ਮੀਨਿੰਗ ਨਹੀਂ ਨਿਕਲਦਾ ਉੱਥੇ, ਉਹੋ ਜਿਹਾ ਉਹ ਚੀਜ਼ ਨਹੀਂ ਨਿਕਲਦੀ, ਬਟ ਤਾਂ ਵੀ ਸਾਨੂੰ ਉਸਦੇ ਅਕੋਰਡਿੰਗ ਰੱਖਣੇ ਹੀ ਪੈਂਦੇ ਨੇ ਕਿਉਂਕਿ ਅਸੀਂ ਅਨੁਵਾਦ ਕਰ ਰਹੇ ਹਾਂ। ਸੂਚਨਾ ਦਾ ਬਦਲਾਅ ਹੁੰਦਾ ਹੈ। ਸੂਚਨਾ ਦਾ ਬਦਲਾਅ ਅਗਰ ਕਹਿ ਦਿੱਤਾ ਜਾਵੇ ਕਿ ਆਦਾਨ ਪ੍ਰਦਾਨ ਇੱਕ ਤਰੀਕੇ ਦੇ ਨਾਲ ਹੁੰਦਾ ਹੈ।
ਸਰੋਤ ਭਾਸ਼ਾ ਤੋਂ ਅਣਜਾਣ ਵਿਅਕਤੀਆਂ ਲਈ ਸਰੋਤ ਭਾਸ਼ਾ ਵਿਚਲੇ ਮੈਟਰ ਦੀ ਜਾਣਕਾਰੀ ਹੁੰਦੀ ਆ। ਹੁਣ ਮੈਂ ਕੋਈ ਕਿਤਾਬ ਅਗਰ ਮੇਰੇ ਸਾਹਮਣੇ ਹੈ, ਅਗਰ ਉਹ ਦੂਸਰੀ ਲੈਂਗੁਏਜ ਦੇ ਵਿੱਚ ਹੈਗੀ ਹੈ ਅਤੇ ਮੈਨੂੰ ਮੈਨੂੰ ਉਹ ਇੰਪੋਰਟੈਂਟ ਹੈ ਕਿ ਮੈਂ ਉਹ ਪੜ੍ਹਨੀ ਹੀ ਪੜ੍ਹਨੀ ਹੈ ਜਾਂ ਫਿਰ ਮੇਰਾ ਦਿਲ ਕਰਦਾ ਪਿਆ। ਸੋ ਕੀ ਹੈਗਾ ਵਾ, ਮੈਂ ਸਰੋਤ ਭਾਸ਼ਾ ਤੋਂ ਅਣਜਾਣ ਹਾਂ, ਇਸ ਕਰਕੇ ਕੀ ਹੈਗਾ ਵਾ, ਮੈਨੂੰ ਉਸ ਵਿਚਲੇ ਮੈਟਰ ਦੀ ਜਾਣਕਾਰੀ ਚਾਹੀਦੀ ਹੈ। ਇਸ ਕਰਕੇ ਮੈਂ ਉਸ ਦਾ ਅਨੁਵਾਦ ਲੱਭਾਂਗੀ, ਜੇਕਰ ਹੋਵੇਗਾ ਤਾਂ ਮੈਂ ਉਸਨੂੰ ਪੜ੍ਹਾਂਗੀ। ਇਹ ਕੀ ਹੈਗਾ ਵਾ, ਅਨੁਵਾਦ ਦਾ ਪ੍ਰਕਾਰਜ ਹੁੰਦਾ ਹੈ ਕਿ ਉਹ ਸਾਨੂੰ ਅਨੁਵਾਦ ਕਰਕੇ ਦੇ ਰਿਹਾ ਹੈ, ਸਾਨੂੰ ਈਜ਼ੀ ਵੇ ਦੇ ਵਿੱਚ ਦੱਸ ਰਿਹਾ ਹੈ। ਇੰਪੋਰਟੈਂਟ ਫੈਕਟ ਇੱਥੇ ਇਹ ਆ ਜਾਂਦੇ ਹੈਗੇ ਨੇ ਕਿ ਹਰ ਅਨੁਵਾਦ ਇਹ ਕਾਰਜ ਨਹੀਂ ਕਰ ਸਕਦਾ। ਹਰ ਇੱਕ ਕੋਈ ਯੋਗਤਾ ਨਹੀਂ ਹੁੰਦੀ, ਹਰ ਇੱਕ ਨੂੰ ਨਹੀਂ ਪਤਾ ਅਨੁਵਾਦ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਅਗਰ ਮੈਂ ਵੀ ਹੁਣ ਕਰਾਂਗੀ ਤਾਂ ਮੈਨੂੰ ਵੀ ਕਾਫੀ ਟਾਈਮ ਲੱਗੇਗਾ, ਕਿਉਂਕਿ ਹਰ ਇੱਕ ਵਰਡ ਨੂੰ ਸਮਝਣਾ, ਉਸੇ ਤਰੀਕੇ ਦੇ ਨਾਲ ਦੇਖਣਾ ਔਖਾ ਕੰਮ ਹੈਗਾ ਵਾ। ਅਨੁਵਾਦਕ ਤੋਂ ਇਲਾਵਾ ਇਹ ਚਿੰਤਕ ਦਾ ਵੀ ਕਾਰਜ ਹੁੰਦਾ ਹੈ। ਇੱਕ ਜਿਹੜਾ ਚਿੰਤਕ ਹੁੰਦਾ ਹੈ, ਜਿਹੜਾ ਦੇਖਦਾ ਹੈ, ਅਨੁਵਾਦਕ ਹੀ ਨਹੀਂ ਸਭ ਕੁਝ ਹੁੰਦਾ, ਇੱਥੇ ਚਿੰਤਕ ਦਾ ਕਾਰਜ ਵੀ ਮਹੱਤਵਪੂਰਨ ਹੁੰਦਾ ਹੈ। ਇੱਕ ਤਰੀਕੇ ਦੇ ਨਾਲ ਕੀ ਹੈਗੀ ਹੈ, ਇਹ ਇੱਕ ਦਾਰਸ਼ਨਿਕ ਪ੍ਰਕਿਰਿਆ ਮੰਨੀ ਜਾਂਦੀ ਹੈ। ਹੁਣ ਇਸ ਦੇ ਵਿੱਚ ਨਾ ਲਿਪੀਕਰਨ ਇੱਕ ਟੌਪਿਕ ਆਉਂਦਾ ਹੈ ਅਨੁਵਾਦ ਦੇ ਨਾਲ ਨਾਲ। ਵਿਹਾਰਕ ਰੂਪ ਦੇ ਵਿੱਚ ਲਿਪੀਕਰਨ ਤੋਂ ਕੀ ਭਾਵ ਹੁੰਦਾ ਹੈ ਕਿ ਕਿਸੇ ਲਿਖਤ ਦਾ ਉਤਾਰਾ ਕਰਨਾ। ਲਿਪੀ ਦਾ ਵਿੱਚ ਕੀ ਹੁੰਦਾ ਹੈ ਕਿ ਅਸੀਂ ਉਹ ਲਿਪੀ ਦੇ ਵਿੱਚ ਕਿਸੇ ਚੀਜ਼ ਨੂੰ ਉਤਾਰਦੇ ਹਾਂ। ਲਿਪੀ ਤਾਂ ਤੁਹਾਨੂੰ ਸਭ ਨੂੰ ਪਤਾ ਹੈ ਕੀ ਹੁੰਦੀ ਹੈ ਕੀ ਨਹੀਂ। ਸੋ ਕੀ ਹੁੰਦਾ ਲਿਪੀਕਰਨ ਹੈ ਕਿ ਕਿਸੇ ਵਰਡਿੰਗ ਜਿਹੜੀ ਹੈਗੀ ਹੈ ਉਸ ਦੇ ਵਿੱਚ ਉਹਨੂੰ ਉਤਾਰਨਾ, ਕਿਸੇ ਰਿਕਾਰਡਡ ਰਚਨਾ ਨੂੰ ਪੰਨਿਆਂ ਦੇ ਉੱਤੇ ਕੀ ਹੁੰਦਾ ਵਾ, ਉਤਾਰਨਾ, ਇਹ ਵੀ ਲਿਪੀਕਰਨ ਹੀ ਹੁੰਦਾ ਹੈ। ਠੀਕ ਹੈ। ਇਸ ਤੋਂ ਇਲਾਵਾ ਇਸ ਵਿੱਚ ਕਿਸੇ ਦੇ ਬੋਲਾਂ ਦੇ ਸ਼ਬਦ ਦਿੱਤੇ ਜਾਂਦੇ। ਹੁਣ ਮੈਂ ਕੁਛ ਬੋਲ ਰਹੀ ਹਾਂ, ਮੈਂ ਅਗਰ ਪੰਜਾਬੀ ਦੇ ਵਿੱਚ ਬੋਲ ਰਹੀ ਹਾਂ ਤਾਂ ਪੰਜਾਬੀ ਦੇ ਵਿੱਚ ਹੀ ਉਹ ਲਿਖਣਗੇ, ਲਿਪੀਕਰਨ ਹੋਏਗਾ। ਜੇਕਰ ਮੈਂ ਹਿੰਦੀ ਦੇ ਵਿੱਚ ਕਰਾਂਗੀ, ਉਹ ਹਿੰਦੀ ਦੇ ਵਿੱਚ ਲਿਖਣਗੇ। ਸੋ ਇਸ ਦੇ ਵਿੱਚ ਕੀ ਹੈਗਾ ਹੈ ਕਿ ਕੁਛ ਵੀ ਚੀਜ਼ ਬੋਲੀ ਜਾ ਰਹੀ, ਉਹਨੂੰ ਕੀ ਹੈਗਾ ਵਾ, ਵਰਡਿੰਗ ਦੇਣੇ, ਸ਼ਬਦ ਦੇਣੇ, ਇਹ ਲਿਪੀਕਰਨ ਇੱਥੇ ਆ ਜਾਂਦਾ ਹੈਗਾ ਵਾ। ਅਤੇ ਅਨੁਵਾਦ ਵਿੱਚ ਇਹ ਇੰਪੋਰਟੈਂਟ ਹੁੰਦੇ ਆ, ਕਿਉਂਕਿ ਅਨੁਵਾਦ ਦੇ ਵਿੱਚ ਕੀ ਕਰਦੇ ਹਾਂ ਅਸੀਂ, ਉਸਨੂੰ ਹੀ ਲਿਪੀ ਦੇ ਵਿੱਚ ਯੂਜ਼ ਕਰਦੇ ਹਾਂ। ਮਤਲਬ ਜੋ ਸਰੋਤ ਭਾਸ਼ਾ ਦੇ ਵਰਡਸ ਨੂੰ ਦੂਸਰੀ ਭਾਸ਼ਾ ਦੇ ਵਿੱਚ ਜਦੋਂ ਅਸੀਂ ਕਨਵਰਟ ਕਰਦੇ ਹਾਂ ਤਾਂ ਓਬਵੀਅਸਲੀ ਅਸੀਂ ਕੀ ਕਰਦੇ ਪਏ ਹਾਂ, ਲਿਪੀਕਰਨ ਹੀ ਕਰਦੇ ਪਏ ਹਾਂ। ਇਸ ਤੋਂ ਇਲਾਵਾ ਜਿਹੜਾ ਇੱਥੇ ਲਿਪੀਕਰਤਾ ਹੁੰਦਾ ਉਸਦਾ ਕੀ ਕਾਰਜ ਹੁੰਦਾ ਹੈ ਕਿ ਉਹ ਵਾਕ ਬਣਤਰ ਠੀਕ ਕਰਨੀ। ਹੁਣ ਜਿਹੜਾ ਲਿਪੀਕਰਨ ਹੁੰਦਾ ਉਸਨੂੰ ਕੀ ਕਰਨਾ ਚ ਪੈਂਦਾ ਇੱਥੇ ਕਿ ਜੋ ਵਰਡਿੰਗ ਹੁੰਦੀ ਹੈ, ਜੇਕਰ ਕਿਸੇ ਨੇ ਗਲਤ ਕੀਤੇ ਹੋਏ ਨਾ, ਤਾਂ ਉਹਨੂੰ ਸਹੀ ਤਰੀਕੇ ਦੇ ਨਾਲ ਉਹ ਰੱਖੇ। ਵਾਕ ਬਣਤਰ ਦੀ ਉਹਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਜੇਕਰ ਇੰਗਲਿਸ਼ ਟੂ ਪੰਜਾਬੀ ਹੋ ਰਹੀ ਹੈ ਤਾਂ ਵਾਕ ਕਿਸ ਤਰੀਕੇ ਨਾਲ ਬਣਦੇ ਨੇ, ਉਹਨੂੰ ਠੀਕ ਤਰੀਕੇ ਨਾਲ ਐਡਜਸਟਮੈਂਟ ਉਸਦੀ ਕਰਨੀ। ਵਿਆਕਰਨ ਇਕਾਈਆਂ ਜਿਹੜੀਆਂ ਹੈਗੀਆਂ ਨੇ ਜਾਂ ਇਕਾਈਆਂ ਕੁਛ ਵੀ ਹੈ, ਉਸ ਦੇ ਵਿੱਚ ਕੁਝ ਗਲਤੀਆਂ ਨੇ ਵਿਆਕਰਨ ਦੇ ਆਧਾਰ 'ਤੇ, ਉਹਨੂੰ ਇੱਥੇ ਵਿੱਚ ਕੀ ਹੁੰਦਾ ਵਾ, ਠੀਕ ਕਰਨਾ ਹੁੰਦਾ ਵਾ, ਲਿਪੀਕਰਤਾ ਦੇ ਇਸ ਦਾ ਕੰਮ ਹੁੰਦਾ ਹੈ। ਇਸ ਤੋਂ ਇਲਾਵਾ ਜਿਹੜੇ ਬੋਲ ਦੀ ਭਾਸ਼ਾ ਹੁੰਦੀ ਆ, ਉਹਨੂੰ ਲਿਖਤ ਭਾਸ਼ਾ ਦੇ ਵਿੱਚ ਕਨਵਰਟ ਕਰਨਾ, ਸਹੀ ਤਰੀਕੇ ਦੇ ਨਾਲ ਅਕੋਰਡਿੰਗ ਸ਼ਬਦ ਜਿਹੜੇ ਯੂਜ਼ ਕਰਨੇ।
ਅਨੁਵਾਦ ਅਤੇ ਲਿਪੀਕਰਨ ਜਿਹੜੇ ਨੇ, ਕਹਿੰਦੇ ਇੱਕ ਦੂਜੇ ਤੋਂ ਵੱਖਰੇ ਹਨ। ਕਿਵੇਂ? ਲਿਪੀਕਰਨ ਉਸੇ ਭਾਸ਼ਾ ਤੋਂ ਉਸੇ ਭਾਸ਼ਾ ਦੇ ਵਿੱਚ ਕੀ ਹੁੰਦਾ ਹੈ? ਇੱਕ ਉਤਾਰੇ ਦਾ ਨਾਮ ਹੁੰਦਾ ਹੈ, ਜਦ ਕਿ ਅਨੁਵਾਦ ਕੀ ਹੁੰਦਾ ਹੈ? ਸਰੋਤ ਭਾਸ਼ਾ ਤੋਂ ਦੂਜੀ ਭਾਸ਼ਾ ਦੇ ਵਿੱਚ ਕਨਵਰਟ ਕਰਨਾ ਹੁੰਦਾ ਹੈ। ਸੋ ਇੱਥੇ ਇੱਕ ਲਿਪੀਕਰਨ ਦੇ ਬਾਰੇ ਦੱਸਿਆ ਹੈ ਕਿ ਅਨੁਵਾਦ ਜਿਹੜਾ ਹੈਗਾ ਵਾ, ਉਹ ਇੱਕ ਅਲੱਗ ਆ ਜਾਂਦਾ ਹੈ ਅਤੇ ਲਿਪੀਕਰਨ ਅਲੱਗ ਆ ਜਾਂਦਾ ਹੈ। ਹੁਣ ਸਰੋਤ ਭਾਸ਼ਾ ਤੋਂ ਹੀ ਸਰੋਤ ਭਾਸ਼ਾ ਦੇ ਵਿੱਚ ਜੇਕਰ ਕੁਝ ਚੀਜ਼ ਸਹੀ ਹੈ ਕਰਨੀ ਹੈ, ਤਾਂ ਉਹ ਲਿਪੀਕਰਨ ਦਾ ਕੰਮ ਕਰਤਾ ਦਾ ਕੰਮ ਹੁੰਦਾ ਹੈ। ਮੀਨਸ ਅਗਰ ਹੁਣ ਪੰਜਾਬੀ ਦੇ ਵਿੱਚ ਜਿਵੇਂ ਇੱਥੇ ਹੈਗਾ, ਇਹ ਮੈਂ ਕਿਸੇ ਨੂੰ ਲਿਖ ਕੇ ਦੇ ਦਿੱਤੇ, ਜਿਹਨੂੰ ਅਸੀਂ ਕਹਿੰਦੇ ਨਾ ਪ੍ਰੂਫ ਰੀਡਿੰਗ ਕਰਨੀ। ਪ੍ਰੂਫ ਰੀਡਿੰਗ ਮਤਲਬ ਹੋ ਜਾਂਦਾ ਹੈ ਕਿ ਕੁਝ ਜੇਕਰ ਗਲਤੀਆਂ ਹੈ ਤਾਂ ਉਸਨੂੰ ਸਹੀ ਕਰੋ। ਅੱਜ ਕੱਲ੍ਹ ਪ੍ਰੂਫ ਰੀਡਿੰਗ ਬਹੁਤ ਜ਼ਿਆਦਾ ਚੱਲਦੀ ਪਈ ਹੈ। ਸੋ ਇਹਦੇ ਵਿੱਚ ਪ੍ਰੂਫ ਰੀਡਿੰਗ ਉਹੀ ਆ ਜਾਂਦੀ ਹੈਗੀ ਹੈ ਕਿ ਉਹ ਦੇਖਦਾ ਹੈ ਕਿ ਸਪੈਲਿੰਗ ਸਹੀ ਹੈ, ਪ੍ਰੂਫ ਰੀਡਰ ਹੁੰਦਾ ਹੈ, ਗਲਤੀਆਂ ਹੈ, ਐਡਜਸਟਮੈਂਟ ਉਹਨੂੰ ਸਹੀ ਤਰੀਕੇ ਦੇ ਨਾਲ ਉੱਥੇ ਕਰਦਾ ਹੈਗਾ ਵਾ। ਹੁਣ ਲਿਪੀਕਰਨ ਦੀ ਲੋੜ ਕੀ ਹੁੰਦੀ ਹੈ? ਕਹਿੰਦੇ ਇਹਦੇ ਵਿੱਚ ਲਿਪੀਕਰਨ ਕਿਉਂ ਜ਼ਰੂਰੀ ਹੁੰਦਾ ਹੈ? ਜਦੋਂ ਇੱਕ ਭਾਸ਼ਾ ਤੋਂ ਜੇ ਜਦੋਂ ਇੱਕ ਭਾਸ਼ਾ ਇੱਕ ਤੋਂ ਵੱਧ ਲਿਪੀਆਂ ਦੇ ਵਿੱਚ ਲਿਖੀ ਜਾਵੇ। ਹੁਣ ਕਈ ਵਾਰੀ ਕੀ ਹੁੰਦੀ ਹੈ, ਇੱਕ ਤਾਂ ਸਾਡੇ ਗੁਰਮੁਖੀ ਆ ਜਾਂਦੀ ਹੈ, ਇੱਕ ਸਾਡੇ ਨੋਰਮਲ ਪੰਜਾਬੀ ਜਿਹੜੀ ਅਸੀਂ ਬੋਲਦੇ ਹਾਂ, ਠੀਕ ਹੈ, ਲਿਖਦੇ ਹਾਂ, ਟਕਸਾਲੀ ਜਿਵੇਂ ਕਹਿੰਦੇ, ਗੁਰਮੁਖੀ ਆ ਜਾਂਦੀ। ਕਈ ਵਾਰੀ ਕੀ ਹੁੰਦਾ ਹੈ ਕਿ ਜੇਕਰ ਕੋਈ ਪਰਸਨ ਹੈ, ਉਸਨੂੰ ਕਹਿ ਦਿੱਤਾ ਜਾਵੇ ਕਿ ਇਸਨੂੰ ਗੁਰਮੁਖੀ ਦੇ ਵਿੱਚ ਲਿਖੇ, ਪੰਜਾਬੀ ਤੋਂ ਤਾਂ ਉਹ ਜਾਣੂ ਹੈ ਬਟ ਗੁਰਮੁਖੀ ਦੇ ਬਾਰੇ ਉਹਨੂੰ ਸਹੀ ਤਰੀਕੇ ਦੇ ਨਾਲ ਵਰਡਿੰਗ ਨਹੀਂ ਪਤਾ, ਅਤੇ ਜਿਹੜਾ ਗੁਰਮੁਖੀ ਦਾ ਲਿਪੀਕਰਤਾ ਹੋਏਗਾ, ਜਦੋਂ ਪਰਸਨ ਲਿਖੇਗਾ ਤਾਂ ਉਹ ਦੇਖੇਗਾ ਉਹਨੇ ਸਹੀ ਲਿਖਿਆ ਹੈ ਜਾਂ ਨਹੀਂ ਲਿਖਿਆ, ਤਾਂ ਉਹ ਉਹਨੂੰ ਸਹੀ ਕਰੇਗਾ। ਮੀਨਸ ਉਹ ਪਰਸਨ ਨੂੰ ਇੱਕ ਲਿਪੀ ਦੇ ਬਾਰੇ ਤਾਂ ਪਤਾ ਸੀ ਪੰਜਾਬੀ ਦੇ ਬਾਰੇ, ਬਟ ਉਹਨੂੰ ਗੁਰਮੁਖੀ ਦੇ ਬਾਰੇ ਨਹੀਂ ਇੰਨਾ ਜ਼ਿਆਦਾ ਪਤਾ ਸੀ, ਬਟ ਉਹਨੇ ਕੋਸ਼ਿਸ਼ ਕੀਤੀ, ਉਹਨੇ ਕਨਵਰਟ ਕੀਤਾ। ਸੋ ਇਹੀ ਹੈ ਕਿ ਇੱਕ ਭਾਸ਼ਾ ਦੇ ਵਿੱਚ ਹੀ ਲਿਪੀਕਰਤਾ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ, ਜਦੋਂ ਇੱਕ ਭਾਸ਼ਾ ਤੋਂ ਇੱਕ ਭਾਸ਼ਾ ਦੇ ਵਿੱਚ ਹੀ ਉਹ ਜਿਹੜੀ ਚੀਜ਼ ਕੀਤੀ ਜਾਂਦੀ ਹੈ, ਕਿਉਂਕਿ ਉਹਨੂੰ ਇੱਕ ਤੋਂ ਜ਼ਿਆਦਾ ਲਿਪੀਆਂ ਦੇ ਬਾਰੇ ਨਹੀਂ ਪਤਾ ਜੇਕਰ ਉਸ ਭਾਸ਼ਾ ਦੇ ਵਿੱਚ ਆ ਰਹੀਆਂ ਨੇ। ਜਿਵੇਂ ਇੱਕ ਭਾਸ਼ਾ ਨੂੰ ਜਾਣਨ ਵਾਲੇ ਉਸੇ ਭਾਸ਼ਾ ਦੀਆਂ ਜਿਹੜੀਆਂ ਹੋਰ ਲਿਪੀਆਂ ਨੇ ਉਸ ਤੋਂ ਅਣਜਾਣ ਹੋਣ। ਫੋਰ ਐਗਜ਼ਾਮਪਲ, ਜਿਵੇਂ ਗੁਰਮੁਖੀ ਹੋ ਗਿਆ, ਸ਼ਾਹਮੁਖੀ ਹੋ ਗਿਆ। ਹੁਣ ਇਹ ਕੀ ਕਵਾ, ਉਸਨੂੰ ਗੁਰਮੁਖੀ ਦੇ ਬਾਰੇ ਤਾਂ ਪਤਾ ਹੈ, ਸ਼ਾਹਮੁਖੀ ਬਾਰੇ ਨਹੀਂ ਪਤਾ ਹੋਏਗਾ। ਜੇਕਰ ਸ਼ਾਹਮੁਖੀ ਬਾਰੇ ਪਤਾ ਹੈ ਤਾਂ ਗੁਰਮੁਖੀ ਬਾਰੇ ਨਹੀਂ ਪਤਾ ਹੋਏਗਾ। ਇੱਥੇ ਜਿਹੜਾ ਹੈਗਾ ਵਾ ਲਿਪੀਕਰਤਾ ਆਪਣਾ ਜਿਹੜਾ ਰੋਲ ਅਦਾ ਕਰਦਾ ਹੈ। ਇਸ ਤੋਂ ਇਲਾਵਾ ਨੈਕਸਟ ਦੇਖੋ, ਹੋਰ ਇਸ ਵਿੱਚ ਇੱਕ ਟੋਪਿਕ ਆ ਜਾਂਦਾ ਹੈਗਾ ਵਾ ਕਿ ਮਾਤ ਭਾਸ਼ਾ ਬਨਾਮ ਦੂਜੀ ਭਾਸ਼ਾ। ਅਨੁਵਾਦ ਦੇ ਵਿੱਚ ਅਨੁਵਾਦ ਦਾ ਜਿਹੜਾ ਮਕਸਦ ਹੁੰਦਾ ਹੈ, ਉਹ ਕੀ ਕਰਦਾ ਹੈ ਕਿ ਮਾਤ ਭਾਸ਼ਾ ਨੂੰ ਅਮੀਰ ਬਣਾਉਣਾ ਹੁੰਦਾ ਹੈ। ਸਾਡੀ ਜਿਹੜੀ ਭਾਸ਼ਾ ਹੈ ਉਸਨੂੰ ਹੋਰ ਜ਼ਿਆਦਾ ਰਿਚ ਕਰਨਾ, ਦੂਜੀਆਂ ਬੋਲੀਆਂ ਦਾ ਜਿਹੜਾ ਸਾਹਿਤ ਹੁੰਦਾ ਉਹਨੂੰ ਇੱਧਰ ਦੀ ਭਾਸ਼ਾ 'ਚ ਕਨਵਰਟ ਕਰਨਾ, ਫਿਰ ਆਪਣੇ ਸਾਹਿਤ ਦੇ ਵਿੱਚ ਉਹਨੂੰ ਐਡ ਕਰਨਾ। ਮਤਲਬ ਉਹ ਹੀ ਹੈ ਨਾ, ਸਾਡੇ ਜਿਹੜੀ ਭਾਸ਼ਾ ਅਮੀਰ ਬਣਦੀ ਪਈ ਹੈ। ਇਸ ਲਈ ਅਨੁਵਾਦਕ ਨੂੰ ਭਾਸ਼ਾ ਦੀ ਜਿਹੜੀ ਪਕੜ, ਸੱਭਿਆਚਾਰਕ ਵਿਸਤਾਰਾ ਦੀ ਜਾਣਕਾਰੀ ਹੋਣੀ ਚਾਹੀਦੀ ਹੈ।
ਇੱਥੇ ਅਨੁਵਾਦਕ ਜਿਹੜਾ ਹੈ, ਉਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੀ ਭਾਸ਼ਾ ਦੇ ਵਿੱਚ ਸ਼ਬਦ, ਸੱਭਿਆਚਾਰਕ ਤੌਰ 'ਤੇ ਉੱਤੇ ਅਸੀਂ ਇਸਨੂੰ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ, ਵਾਕ ਬਣਤਰ ਕਿਸ ਤਰੀਕੇ ਨਾਲ ਆ ਸਕਦੀ ਹੈਗੀ ਹੈ। ਇਸ ਤੋਂ ਇਲਾਵਾ ਉਸਨੂੰ ਜਿਹੜੀ ਮਾਤ ਭਾਸ਼ਾ ਨਾਲ ਜੁੜੀਆਂ ਲਿਪੀਆਂ, ਸ਼ਬਦਾਂ ਦੀ ਸ਼ੇਡਸ, ਨਵੇਂ ਸ਼ਬਦ, ਹਰ ਇੱਕ ਚੀਜ਼ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ। ਅਤੇ ਜਦੋਂ ਉਹ ਦੂਜੀ ਭਾਸ਼ਾ ਤੋਂ ਇੱਧਰ ਕਨਵਰਟ ਕਰਦਾ ਹੈ, ਇਹ ਚੀਜ਼ ਦੂਜੀ ਵਾਲੀ ਭਾਸ਼ਾ ਹੈ ਉਹਦੇ ਉੱਤੇ ਵੀ ਢੁੱਕਦੀ ਹੈ ਕਿ ਉਹਨੂੰ ਉੱਥੇ ਦੇ ਜਿਹੜੇ ਸ਼ਬਦ ਹੈ, ਉੱਥੋਂ ਦੇ ਜਿਹੜੇ ਸ਼ਬਦਾਂ ਦੇ ਇੱਕ ਡਿਫਰੈਂਟ ਤਰੀਕੇ ਨਾਲ ਉਹਨਾਂ ਨੂੰ ਯੂਜ਼ ਕੀਤਾ ਜਾਂਦਾ, ਸ਼ਬਦਾਂ ਦੇ ਸ਼ੇਡਸ, ਲਿਪੀਆਂ, ਹਰ ਇੱਕ ਚੀਜ਼ ਦੇ ਬਾਰੇ ਉਹਨੂੰ ਪਤਾ ਹੋਣਾ ਚਾਹੀਦਾ ਹੈ। ਅੱਗੇ ਆ ਜਾਂਦਾ ਹੈਗਾ ਇੱਥੇ ਦੋ ਭਾਸ਼ੀ ਅਨੁਵਾਦ ਕੀ ਹੁੰਦਾ ਹੈ। ਹੁਣ ਇੱਕੋ ਵੇਲੇ ਦੋ ਭਾਸ਼ਾਵਾਂ ਦੇ ਵਿੱਚ ਜਦੋਂ ਅਨੁਵਾਦ ਕੀਤਾ ਜਾਂਦਾ, ਵਿਚਕਾਰ ਦੋ ਭਾਸ਼ਕ ਜਿਹੜਾ ਬੈਠਾ ਹੁੰਦਾ, ਇੱਧਰੋਂ ਉਹ ਸੁਣਦਾ ਹੈ, ਦੂਜੇ ਬੰਨੇ ਉਹ ਕਨਵਰਟ ਕਰਦਾ ਹੈਗਾ ਵਾ। ਜਿੱਥੇ ਇੱਕੋ ਸਮੇਂ ਦੋ ਭਾਸ਼ਾਵਾਂ ਬੋਲਣ ਦਾ ਰਿਵਾਜ ਹੋਵੇ, ਉੱਥੇ ਦੋ ਭਾਸ਼ੀ ਜਿਹੜਾ ਅਨੁਵਾਦ ਆ ਜਾਂਦਾ ਹੈਗਾ ਵਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਮਿਨਿਸਟਰ ਬਾਹਰ ਜਾਂਦੇ ਨੇ, ਆਪਣੇ ਨਾਲ ਹਮੇਸ਼ਾ ਲੈ ਕੇ ਜਾਂਦੇ ਨੇ ਦੋ ਭਾਸ਼ੀ ਅਨੁਵਾਦਕ। ਵਿਚਕਾਰ ਉਹ ਹੁੰਦਾ ਹੈ, ਜੇਕਰ ਉਦੋਂ ਫਰੈਂਚ ਬੋਲਦਾ ਪਿਆ, ਇੱਧਰ ਵਾਲੇ ਨੂੰ ਸਾਡੇ ਨੂੰ ਹਿੰਦੀ ਸਮਝ ਆਉਂਦੀ ਹੈ, ਤਾਂ ਉਹ ਫਰੈਂਚ ਵਾਲੇ ਜਿਹੜੇ ਹੈਗੇ ਆ ਉਹਨੂੰ ਸਮਝੇਗਾ ਅਤੇ ਇੱਧਰੋਂ ਹਿੰਦੀ ਦੇ ਵਿੱਚ ਉਹਨੂੰ ਕਨਵਰਟ ਕਰਕੇ ਦੱਸੇਗਾ ਇੱਧਰ ਦੇ ਜਿਹੜਾ ਪਰਸਨ ਹੋਏਗਾ। ਸੋ ਇੱਥੇ ਜਿਹੜਾ ਦਵਾ ਦੋ ਭਾਸ਼ੀ ਅਨੁਵਾਦ ਆ ਜਾਂਦਾ ਹੈ। ਅਤੇ ਦੂਜੇ ਭਾਰ ਪਾਸੇ ਅਗਰ ਦੇਖਿਆ ਜਾਵੇ ਤਾਂ ਭਾਰਤ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਬਹੁ ਭਾਸ਼ਾਈ ਅਨੁਵਾਦ ਹੈ ਉਹ ਇੱਥੇ ਚੱਲਦਾ ਹੈ। ਸੋ ਇੱਥੇ ਜਿਹੜਾ ਹੈਗਾ ਵਾ, ਕਈ ਵਾਰੀ ਜ਼ਰੂਰਤ ਹੁੰਦੀ ਹੈ, ਕਈ ਵਾਰੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿਉਂਕਿ ਹਿੰਦੀ ਮੇਨ ਸਾਰੇ ਕਿਤੇ ਬੋਲੀ ਜਾਂਦੀ ਹੈ। ਸੋ ਇੱਥੇ ਉਹ ਦੋ ਭਾਸ਼ੀ ਅਨੁਵਾਦਕ ਦੀ ਲੋੜ ਉੱਥੇ ਪੈਂਦੀ ਹੈ ਜਦੋਂ ਅਸੀਂ ਬਾਹਰ ਕਿਤੇ ਜਾਂਦੇ ਹਾਂ, ਜਿੱਥੇ ਸਾਨੂੰ ਨਹੀਂ ਪਤਾ ਲੱਗਦਾ। ਬਟ ਇੱਥੇ ਅਗਰ ਭਾਰਤ ਦੇ ਵਿੱਚ ਦੇਖਿਆ ਜਾਵੇ, ਬਹੁ ਭਾਸ਼ਾਈ ਅਨੁਵਾਦ ਤਾਂ ਹੈ, ਬਟ ਨਾਲ ਦੇ ਨਾਲ ਹਿੰਦੀ ਮੇਨ ਜਿਹੜੀ ਹੈਗੀ ਇੱਥੇ ਬੋਲੀ ਜਾਂਦੀ ਹੈ, ਤਾਂ ਇੱਥੇ ਇਸ ਚੀਜ਼ ਦੀ ਵਰਤੋਂ ਇੰਨੀ ਜ਼ਿਆਦਾ ਨਹੀਂ ਹੁੰਦੀ। ਠੀਕ ਹੈ। ਸੋ ਇਹ ਹੈਗਾ ਸੀ ਅੱਜ ਦਾ ਛੋਟਾ ਜਿਹਾ ਟੋਪਿਕ ਅਨੁਵਾਦ ਵਾਲਾ, ਅਤੇ ਇਹ ਵੀ ਇੱਥੇ ਖਤਮ ਹੁੰਦਾ ਹੈ। ਬਾਕੀ ਹੋਰ ਅਸੀਂ ਨੈਕਸਟ ਦੇ ਵਿੱਚ ਕਰਾਂਗੇ ਵੀਡੀਓਜ਼ ਦੇ ਵਿੱਚ। ਅਤੇ ਜੇਕਰ ਕਿਸੇ ਨੇ ਕੁਝ ਟੋਪਿਕ ਸਮਝਣਾ ਹੋਵੇ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਕਿ ਨੈਕਸਟ ਟੋਪਿਕ ਇਹ ਕਰਵਾਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ ਜੀ, thank you.